ਊੜਾ ਉਤੋਂ ਉਤੋਂ ਗੁਰੂ ਦਾ ਸਿੱਖ ਹਾਂ ਮੈਂ, ਐੜਾ ਅੰਦਰੋਂ ਮੇਰਾ ਪਿਆਰ ਕੋਈ ਨਾ। ਈੜੀ ਇੱਕ ਨਾ ਗੁਰੂ ਦੀ ਗੱਲ ਮੰਨਾਂ, ਸੱਸਾ ਸੁਣ ਕੇ ਕਰਾਂ ਇਤਬਾਰ ਕੋਈ ਨਾ। ਹਾ ਹਾ ਹਟਾਂ ਨਾ ਕੱਕਾ ਕੋ ਕਰਮ ਕਰਨੋ, ਖੱਖਾ ਖੋਤੇ ਨੂੰ ਚੰਦਨ ਦੀ ਸਾਰ ਕੋਈ ਨਾ। ਗੱਗਾ ਗੱਲਾਂ ਦੇ ਨਾਲ ਪਹਾੜ ਤੋੜਾਂ, ਡੱਕਾ ਤੋੜਨ ਦਾ ਉਂਝ ਵਿਚਾਰ ਕੋਈ ਨਾ। ਘੱਗਾ ਘੜੀ ਨੂੰ ਵੇਖ ਕੇ ਪਾਠ ਕਰਦਾ, ਗੰਗਾ ਮੰਗਣ ਦੇ ਟਾਈਮ ਤੇ ਜਹਾਜ਼ ਮੰਗਾਂ। ਚੱਚਾ ਚਿੱਤ ਦੇ ਵਿੱਚ ਚਲਾਕੀਆਂ ਨੇ, ਛੱਛਾ ਛਲ ਕਰਕੇ ਸਫਲੇ ਕਾਜ ਮੰਗਾਂ। ਜੱਜਾ ਜਾਤ ਦਾ ਛੱਡਿਆ ਮਾਣ ਕੋਈ ਨਾ, ਝੱਜਾ ਝੋਲੀ ਮੈਂ ਅੱਡਾਂ ਤੇ ਰਾਜ ਮੰਗਾਂ। ਨਿਆਈਆਂ ਸੁਈਆਂ ਹੈ ਹਿਰਦੇ ਦਾ ਤਖਤ ਮੇਰਾ, ਖਾਲੀ ਤਖਤ ਕੋਲੋਂ ਤਖਤੋ ਤਾਜ ਮੰਗਾਂ। ਟੈਂਕਾ ਟਹਿਲੂਆ ਬਾਹਰੋਂ, ਠੱਠਾ ਠੱਗ ਅੰਦਰੋਂ, ਡੱਡਾ ਡਰਾਂ ਨਾ ਪਾਪ ਕਮਾਉਣ ਵੇਲੇ। ਢੱਡਾ ਢੀਠ ਹਾਣਾ ਨਾ ਸੁਣਾ ਬਾਣੀ, ਤੱਤਾ ਤੇਰੀ ਸਤ ਸੰਗਤ ਵਿੱਚ ਆਉਣ ਵੇਲੇ। ਥੱਥਾ ਥਿੜਕ ਜਾਵਾਂ ਦੱਦਾ ਦੇਖ ਮਾਇਆ, ਧੱਦਾ ਧਰਮ ਦੇ ਫਰਜ਼ ਨਿਭਾਉਣ ਵੇਲੇ। ਨੰਨਾ ਨੀਵੀਆਂ ਸੋਚਾਂ ਮੈਂ ਸੋਚਦਾ ਹਾਂ, ਗੱਲਾਂ ਉੱਚੀਆਂ ਉੱਚੀਆਂ ਸੁਣਾਉਣ ਵੇਲੇ। ਪੱਪਾ ਪਾਤਸ਼ਾਹ ਤੇਰੇ ਤੋਂ ਕੀ ਲੁਕਿਆ, ਫੱਫਾ ਫਿਰਦਾ ਹਾਂ ਬੜਾ ਮਹਾਨ ਬਣਿਆ। ਬੱਬਾ ਬੁਲਬੁਲਾ ਪਾਣੀ ਦਾ ਏ ਬੰਦਾ, ਭੱਬਾ ਭਰਮ ਵਿੱਚ ਫਿਰੇ ਭਲਵਾਨ ਬਣਿਆ। ਮੰਮਾ ਮੌਤ ਦੀ ਚੱਕੀ ਨੇ ਦਲ ਦੇਣਾ, ਯਈਆ ਯਮਾਂ ਨੇ ਜਦੋਂ ਸਨਮਾਨ ਦੇਣਾ। ਰਾਰਾ ਰਹਿਣਾ ਏ ਕਰਨੀ ਤੇ ਕੀਰਤੀ ਨੇ, ਨਾਲ ਜਾਣ ਨਹੀਂ ਹੋਰ ਸਮਾਨ ਦੇਣਾ। ਲੱਲਾ ਲੱਭ ਤੇ ਲੋਭ ਦੀ ਲਹਿਰ ਅੰਦਰ, ਬੰਦੇ ਕੱਖਾਂ ਦੇ ਵਾਂਗਰਾਂ ਰੁੜ ਜਾਣਾ। ਵਵਾ ਵੇਖਦੇ ਵੇਖਦੇ ਉਮਰ ਮੁੱਕਣੀ, ਮਿੱਠਾ ਸਾਹਾਂ ਦਾ ਮੁੱਕ ਏ ਗੁੜ ਜਾਣਾ।
ਰਾੜਾ ਕੌੜੀ ਉਹ ਘੜੀ ਵੀ ਆ ਜਾਣੀ, ਕੰਡਾ ਕਾਲ ਦਾ ਪੈਰਾਂ ਵਿੱਚ ਪੁੜ ਜਾਣਾ। ਖਾਲੀ ਆਏ ਸੀ ਇਥੇ ਰਟੌਲ ਆਪਾਂ, ਪੰਡ ਬੰਨ ਕੇ ਪਾਪਾਂ ਦੀ ਮੁੜ ਜਾਣਾ। ਰਾੜਾ ਕੌੜੀ ਉਹ ਘੜੀ ਵੀ ਆ ਜਾਣੀ, ਕੰਡਾ ਕਾਲ ਦਾ ਪੈਰਾਂ ਵਿੱਚ ਪੁੜ ਜਾਣਾ। ਖਾਲੀ ਆਏ ਸੀ ਇਥੇ ਰਟੌਲ ਆਪਾਂ, ਪੰਡ ਬੰਨ ਕੇ ਪਾਪਾਂ ਦੀ ਮੁੜ ਜਾਣਾ। ਊੜਾ ਉਤੋਂ ਉਤੋਂ ਗੁਰੂ ਦਾ ਸਿੱਖ ਹਾਂ ਮੈਂ, ਐੜਾ ਅੰਦਰੋਂ ਮੇਰਾ ਪਿਆਰ ਕੋਈ ਨਾ। ਈੜੀ ਇੱਕ ਨਾ ਗੁਰੂ ਦੀ ਗੱਲ ਮੰਨਾਂ, ਸੱਸਾ ਸੁਣ ਕੇ ਕਰਾਂ ਇਤਬਾਰ ਕੋਈ ਨਾ।